CCTV ਕੈਮਰੇ ਲੱਗੇ ਆ। ਇਹ ਕੈਮਰੇ ਦੀ ਜਿਹੜੀ ਆ ਉਹਦੀ ਮੰਨ ਲਓ ਪੂਰੀ ਉੱਤੇ ਜਿਹੜਾ ਮੰਨ ਲਓ ਪਕੜ ਵੀ ਰੱਖੀ ਆ, ਪੂਰਾ ਮਤਲਬ ਉਹਨੂੰ ਦੇਖੀਦਾ ਵਾ। ਵੱਖ ਵੱਖ ਥਾਵਾਂ 'ਤੇ ਕੈਮਰਾ ਲਾ ਕੇ ਸਾਡੇ ਜਿਹੜੇ ਮੁਲਾਜ਼ਮ ਆ ਉਹਨੂੰ ਵੇਖਦੇ ਰਹਿੰਦੇ ਆ, ਖਾਸ ਕਰਕੇ ਜਿੱਥੇ ਜ਼ਿਆਦਾ ਰਸ਼ ਹੋਵੇ। ਉਹਦੇ ਕਰਕੇ ਫਿਰ ਉਹ ਨਿਗਰਾਨੀ ਜਿਹੜੀ ਆ ਵੱਡੀ ਪੱਧਰ 'ਤੇ ਕੀਤੀ ਜਾਂਦੀ ਹੈ। ਸਾਡੇ ਜਿਹੜੇ ਉਸ ਤੋਂ ਉਹਦੇ ਨਾਲ ਨਾਲ ਅਸੀਂ ਜਿਹੜੇ ਆ ਸਿਵਲ ਦੇ ਵਿੱਚ 20-22 ਮੁੰਡੇ ਕੰਮ ਕਰਦੇ ਆ, ਉਹ ਲਗਭਗ ਉਹਨਾਂ ਨੂੰ ਹੁਣ ਤਜਰਬਾ ਹੋ ਗਿਆ, ਉਹ ਆਪਣੀ ਬਾਜ ਅੱਖ ਨਾਲ ਉਹਨਾਂ ਨੂੰ ਜਲਦੀ ਪਛਾਣ ਲੈਂਦੇ ਆ। ਉਹਨਾਂ 'ਤੇ ਫਿਰ ਜਦੋਂ ਦਿਖਦਾ ਵੀ ਇਹ ਬੰਦਾ ਕੋਈ ਸ਼ਰਾਰਤੀ ਅਨਸਰ ਆ, ਉਹਨੂੰ ਉਹ ਵੀ ਸਾਡੇ ਬੰਦੇ ਉਹਨਾਂ ਦੇ।
मैं फ़ोन लगा के फिर चला गया, वो कहीं गिर गया, फिर बाहर गया, बाहर जाके मालूम पड़ा कि फ़ोन नहीं है। फिर वहाँ जाके साथ वाले से फ़ोन लिया, फिर बाद में नंबर लगा के फिर बोला, अब बोला कि 50 नंबर कमरे पर फ़ोन मिलेगा आपको।
अच्छा, तो यहाँ फोन मिल गया आपको?
हाँ, फ़ोन तो मिल गया।
ये फोन है?
हाँ जी।
तो कैसा लगा ये 10 मिनट में फोन मिल गया आपका?
बहुत अच्छे हुआ, गुरुद्वार की दया है।
ਕਿ ਐਡਾ ਵੱਡਾ ਕੰਟਰੋਲ ਰੂਮ ਮੈਨੂੰ ਨਹੀਂ ਲੱਗਦਾ ਕਿ ਅੰਮ੍ਰਿਤਸਰ 'ਚ ਕਿਤੇ ਵੀ ਹੋਊਗਾ, ਕਿ ਜਿਸ ਲੱਖਾਂ ਦੇ ਹਿਸਾਬ ਨਾਲ ਸੰਗਤ ਨੂੰ ਕਵਰ ਕਰਨਾ ਅਤੇ ਉਹਨਾਂ ਦੀ ਨਿਗਰਾਨੀ ਰੱਖਣਾ ਬਹੁਤ ਵੱਡੀ ਗੱਲ ਆ ਸਾਡੇ।
ਉਹਨਾਂ ਦੀ ਸੇਫਟੀ ਵੀ, ਉਹਨਾਂ ਦੇ ਸਮਾਨ ਦੀ ਸੁਰੱਖਿਆ ਵੀ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਚੋਰੀ ਦੇ ਨਾਲ ਨਾਲ ਸਾਡੇ ਕੋਲ ਇੱਕ ਮਿਸਿੰਗ ਦੀ ਕੰਪਲੇਂਟ ਬਹੁਤ ਜ਼ਿਆਦਾ ਆਉਣ ਡਈ ਆ ਕਿ ਬਜ਼ੁਰਗ ਗਵਾ ਜਾਂਦੇ, ਜਿਵੇਂ ਬੱਚੇ ਗਵਾ ਜਾਂਦੇ ਆ, ਉਹਨਾਂ ਨੂੰ ਲੱਭਣਾ ਅਤੇ ਉਹਨਾਂ ਨੂੰ ਪਰਿਵਾਰ ਦੇ ਨਾਲ ਮਿਲਾਉਣਾ ਬੜੀ ਵੱਡੀ ਗੱਲ ਹੁੰਦੀ, ਬਹੁਤ ਵੱਡੀ ਗੱਲ ਹੁੰਦੀ ਹੈ।
ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਦੇਸ਼ ਵਿਦੇਸ਼ਾਂ ਤੋਂ ਰੋਜ਼ਾਨਾ ਹੀ ਲੱਖਾਂ ਦੀ ਗਿਣਤੀ ਸੰਗਤਾਂ ਪਹੁੰਚਦੀਆਂ ਨੇ। ਹਾਲਾਂਕਿ ਬਹੁਤ ਵੱਡੀ ਆਮਦ ਜਿਹੜੀ ਸੰਗਤ ਦੀ ਰਹਿੰਦੀ ਹੈ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਸ਼ਿਸ਼ ਰਹਿੰਦੀ ਹੈ ਕਿ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਹੈ ਉਹ ਨਾ ਝੱਲਣੀ ਪਵੇ। ਜਿੱਥੇ ਸੰਗਤ ਦੀ ਆਮਦ ਰਹਿੰਦੀ, ਉੱਥੇ ਕਿਤੇ ਨਾ ਕਿਤੇ ਸ਼ਰਾਰਤੀ ਅਨਸਰ ਵੀ ਜਿਹੜੇ ਆ ਉਹ ਵੀ ਬੜੇ ਸਰਗਰਮ ਰਹਿੰਦੇ ਨੇ, ਚਾਹੇ ਉਹ ਜੇਬ ਕਤਰੇ ਨੇ ਜਾਂ ਫਿਰ ਚੋਰ ਨੇ, ਜਾਂ ਫਿਰ ਕਈ ਵਾਰ ਸੰਗਤ ਵੀ ਜਾਣੇ ਅਣਜਾਣੇ ਆਪਣੀ ਕੋਈ ਜ਼ਰੂਰੀ ਵਸਤਾਂ ਜਿਹੜੀ ਹੈ ਉਹ ਭੁੱਲ ਜਾਂਦੀ ਹੈ ਰੱਖ ਕੇ। ਤੋ ਇਸ ਸਭ ਤੇ ਨਜ਼ਰ ਕਿੰਜ ਰੱਖੀ ਜਾ ਸਕਦੀ ਹੈ? ਇਸ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ੇਸ਼ ਟੀਮ ਤਿਆਰ ਕੀਤੀ ਗਈ ਹੈ। CCTV cameras ਜਿਹੜੇ ਹੈ ਉਹ ਚੱਪੇ ਚੱਪੇ ਤੇ ਲਗਾਏ ਗਏ ਨੇ ਤੇ ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਲੱਖਾਂ ਦੀ ਇਸ ਸੰਗਤ ਤੇ ਜਿਹੜੀ ਹੈ ਉਹ ਚੱਪੇ ਚੱਪੇ ਤੇ ਨਜ਼ਰ ਕਿਸ ਤਰ੍ਹਾਂ ਦੇ ਨਾਲ ਰੱਖੀ ਜਾ ਰਹੀ ਹੈ। ਤੋ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਮੌਜੂਦ ਹੈ ਕਮਰਾ ਨੰਬਰ 50, ਜਿਸ ਦੇ ਵਿੱਚ ਸਾਰਾ CCTV ਕੈਮਰਿਆਂ ਦਾ ਜਿਹੜਾ ਕੰਟਰੋਲ ਹੈ ਔਰ ਜਿੱਥੇ ਇੱਕ ਵਿਸ਼ੇਸ਼ ਟੀਮ 24 ਘੰਟੇ ਤੈਨਾਤ ਰਹਿੰਦੀ ਹੈ। ਸ਼੍ਰੀ ਦਰਬਾਰ ਸਾਹਿਬ ਦੇ ਹਰ ਕੋਨੇ ਤੇ ਨਜ਼ਰ ਰੱਖੀ ਜਾਂਦੀ ਹੈ ਕੈਮਰੇ ਦੇ ਨਾਲ, ਤਾਂ ਜੋ ਕਿਸੇ ਵੀ ਕੋਈ ਸ਼ਰਾਰਤੀ ਅਨਸਰ ਸੰਗਤ ਦਾ ਕੋਈ ਨੁਕਸਾਨ ਨਾ ਕਰ ਸਕੇ, ਕੋਈ ਚੋਰੀ ਨਾ ਕਰ ਸਕੇ, ਕੋਈ ਜੇਬ ਨਾ ਕੱਟ ਸਕੇ, ਕੋਈ ਹੋਰ ਜ਼ਰੂਰੀ ਵਸਤਾਂ। ਜਦੋਂ ਖਾਸ ਕਰਕੇ ਜਦੋਂ ਸੰਗਤਾਂ ਇਸ਼ਨਾਨ ਕਰਦੀਆਂ ਨੇ ਤਾਂ ਕੁਛ ਨਾ ਕੁਛ ਜਿਹੜੇ ਚੋਰਾਂ ਦੇ ਗਰੋਹ ਉਹ ਸਰਗਰਮ ਰਹਿੰਦੇ ਆ, ਉੱਥੋਂ ਉਹਨਾਂ ਦੀ ਜ਼ਰੂਰੀ ਵਸਤਾਂ ਵੀ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਆ। ਪਰ ਇਹ ਉਹ ਥਾਂ ਹੈ ਜਿੱਥੋਂ ਸ਼੍ਰੀ ਦਰਬਾਰ ਸਾਹਿਬ ਦੇ ਹਰ ਕੋਨੇ ਤੇ ਤਿੱਖੀ ਨਜ਼ਰ ਰੱਖੀ ਜਾਂਦੀ ਹੈ। ਇੱਕ ਵਿਸ਼ੇਸ਼ ਟੀਮ 24 ਘੰਟੇ ਇੱਥੇ ਤੈਨਾਤ ਰਹਿੰਦੀ ਹੈ।
ਸ਼੍ਰੀ ਦਰਬਾਰ ਸਾਹਿਬ ਦੇ ਸਾਰੇ ਪ੍ਰਵੇਸ਼ ਦੁਆਰਾਂ ਤੋਂ ਲੈ ਕੇ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਰਬਾਰ ਸਾਹਿਬ ਸਮੂਹ 'ਚ ਬਣੇ ਵੱਖ-ਵੱਖ ਧਾਰਮਿਕ ਪਾਵਨ ਸਥਾਨ, ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਜਾਂ ਫਿਰ ਸ਼੍ਰੀ ਗੁਰੂ ਰਾਮਦਾਸ ਲੰਗਰ ਘਰ, ਸਰਾਵਾਂ ਤੋਂ ਹਰ ਪਾਸੇ ਜਿਹੜੀ ਨਜ਼ਰ ਹੈ ਇਸ ਕਮਰੇ ਦੇ ਵਿੱਚੋਂ ਰੱਖੀ ਜਾਂਦੀ ਹੈ। ਬੜੀ ਸਖਤ ਜ਼ਿੰਮੇਵਾਰੀ ਹੈ, ਪਰ ਸੇਵਾਦਾਰ ਇੱਥੇ ਜਿਹੜੇ ਹੈ ਉਹ 24 ਘੰਟੇ ਤੈਨਾਤ ਰਹਿੰਦੇ ਹੈ, ਸ਼ਿਫਟਾਂ ਦੇ ਵਿੱਚ ਜਿਹੜੀ ਆਪਣੀ ਡਿਊਟੀ ਨਿਭਾਉਂਦੇ ਨੇ। ਮੈਨੇਜਰ ਸ਼੍ਰੀ ਦਰਬਾਰ ਸਾਹਿਬ ਨਰਿੰਦਰ ਸਿੰਘ ਹਰੀ ਸਾਡੇ ਨਾਲ ਮੌਜੂਦ ਨੇ। ਮੈਨੇਜਰ ਸਾਹਿਬ, ਕਿਸ ਤਰ੍ਹਾਂ ਇਹ ਸਾਰਾ ਪ੍ਰਬੰਧ ਜਿਹੜਾ ਹੈ, ਬੜਾ ਮੁਸ਼ਕਲ ਹੈ ਇੰਨੀ ਚੱਪੇ ਚੱਪੇ ਤੇ ਨਜ਼ਰ ਰੱਖਣੀ, ਕਿਸ ਤਰ੍ਹਾਂ ਮੈਨੇਜ ਕੀਤਾ ਜਾਂਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ 800 ਕੈਮਰਾ ਜਿਹੜਾ ਵਾ ਇਹ ਲੰਗਰ 'ਚ, ਸਰਾਵਾਂ 'ਚ, ਪਰਿਕਰਮਾ, ਅਖੰਡ ਪਾਠਾਂ ਸਾਹਿਬ ਦੇ ਕਮਰੇ, ਬਾਹਰਲੇ ਗਲਿਆਰੇ 'ਚ ਇਹ 800 ਕਮਰਾ ਲੱਗਾ ਵਾ, CCTV ਕੈਮਰੇ ਲੱਗੇ ਆ। ਇਹ ਕੈਮਰੇ ਦੀ ਜਿਹੜੀ ਆ ਉਹਦੀ ਮੰਨ ਲਓ ਪੂਰੀ ਉੱਤੇ ਜਿਹੜਾ ਮੰਨ ਲਓ ਪਕੜ ਵੀ ਰੱਖੀ ਆ, ਪੂਰਾ ਮੰਨ ਲਓ ਉਹਨੂੰ ਦੇਖੀਦਾ ਵਾ। ਵੱਖ ਵੱਖ ਥਾਵਾਂ 'ਤੇ ਕੈਮਰਾ ਲਾ ਕੇ ਸਾਡੇ ਜਿਹੜੇ ਮੁਲਾਜ਼ਮ ਆ ਉਹਨੂੰ ਵੇਖਦੇ ਰਹਿੰਦੇ ਆ, ਖਾਸ ਕਰਕੇ ਜਿੱਥੇ ਜ਼ਿਆਦਾ ਰਸ਼ ਹੋਵੇ, ਉਹਦੇ ਕਰਕੇ ਫਿਰ ਉਹ ਨਿਗਰਾਨੀ ਜਿਹੜੀ ਆ ਵੱਡੀ ਪੱਧਰ 'ਤੇ ਕੀਤੀ ਜਾਂਦੀ ਹੈ। ਫਿਰ ਵੀ ਕੋਈ ਬਹੁਤ ਸਾਰੀਆਂ ਜਿਸ ਤਰ੍ਹਾਂ ਕੋਈ ਚੋਰੀਆਂ ਹੋ ਜਾਂਦੀਆਂ ਵਾ, ਸੰਗਤ ਵੇਸਲੀ ਹੋ ਕੇ ਧਿਆਨ ਨਹੀਂ ਦਿੰਦੀ, ਕਈ ਵਾਰ ਇਸ਼ਨਾਨ ਕਰਨ ਲੱਗਿਆਂ ਕਿਸੇ ਨੂੰ ਆਪਣੇ ਕੱਪੜੇ ਨਹੀਂ ਫੜਾਉਂਦੀਆਂ ਜਾਂ ਕਿਸੇ ਨੂੰ ਲਾਗੇ ਨਹੀਂ ਫੜਾਉਂਦੇ, ਉਹ ਵੀ ਚੁੱਕੇ ਜਾਂਦੇ ਆ। ਲਗਭਗ ਅਸੀਂ ਉਹ ਜਿਹੜੇ ਆ ਭਾਵੇਂ ਬਾਅਦ ਵਿੱਚ ਵੀ ਉਹ ਜਿਹੜਾ ਚੋਰ ਹੋਵੇ ਜਾਂ ਕੋਈ ਵੀ ਬੰਦਾ ਸ਼ਰਾਰਤੀ ਅਨਸਰ ਹੋਵੇ, ਉਹਨੂੰ ਤਕਰੀਬਨ ਉਹਨੂੰ ਅਸੀਂ ਫੜ ਹੀ ਲੈਂਦੇ ਹਾਂ ਅਤੇ ਉਹ ਫੜ ਕੇ ਫਿਰ ਥਾਣੇ ਉਹਨਾਂ ਨੂੰ ਦਈਦਾ ਵਾ।
ਮਤਲਬ ਕਾਬੂ ਆ ਹੀ ਜਾਂਦਾ ਬੰਦਾ।
ਕਾਬੂ ਆ ਹੀ ਜਾਂਦਾ, ਕਿਉਂਕਿ ਸਾਡੇ ਜਿਹੜੇ ਉਸ ਤੋਂ ਉਹਦੇ ਨਾਲ ਨਾਲ ਅਸੀਂ ਜਿਹੜੇ ਆ ਸਿਵਲ ਦੇ ਵਿੱਚ 20-22 ਮੁੰਡੇ ਕੰਮ ਕਰਦੇ ਆ, ਉਹ ਲਗਭਗ ਉਹਨਾਂ ਨੂੰ ਹੁਣ ਤਜਰਬਾ ਹੋ ਗਿਆ, ਉਹ ਆਪਣੀ ਬਾਜ ਅੱਖ ਨਾਲ ਉਹਨਾਂ ਨੂੰ ਜਲਦੀ ਪਛਾਣ ਲੈਂਦੇ ਆ। ਉਹਨਾਂ 'ਤੇ ਫਿਰ ਜਦੋਂ ਦਿਖਦਾ ਵੀ ਇਹ ਬੰਦਾ ਕੋਈ ਸ਼ਰਾਰਤੀ ਅਨਸਰ ਆ, ਉਹਨੂੰ ਉਹ ਵੀ ਸਾਡੇ ਬੰਦੇ ਉਹਨਾਂ ਨੂੰ ਰੱਖਣਾ।
ਅੱਛਾ, ਉਹਦੇ ਤੇ ਨਜ਼ਰ ਰੱਖਣ ਲੱਗ ਗਏ, ਮਤਲਬ ਕੈਮਰਿਆਂ ਦੇ ਨਾਲ ਨਾਲ ਮਨੁੱਖੀ ਨਜ਼ਰ ਵੀ ਰਹਿੰਦੀ ਹੈ।
ਹਾਂਜੀ, ਮਨੁੱਖੀ ਨਜ਼ਰ ਰਹਿੰਦੀ ਆ ਜੀ, ਬਿਲਕੁਲ ਰਹਿੰਦੀ ਆ ਜੀ।
ਅੱਛਾ, ਕਿਸ ਤਰ੍ਹਾਂ ਦੀ ਜਿਹੜੀ ਹੈ ਚੋਰੀਆਂ ਜਾਂ ਇਸ ਤਰ੍ਹਾਂ ਦੇ ਕੰਮ ਜ਼ਿਆਦਾ ਕਿ ਮੋਬਾਈਲ ਵਗੈਰਾ ਚੱਕੇ ਜਾਂਦੇ, ਕਿਸ ਤਰ੍ਹਾਂ ਦੇ ਹੁੰਦੇ ਆ?
ਤੁਹਾਨੂੰ ਪਤਾ ਹੀ ਆ ਕਿ ਬਹੁਤ ਸਾਰੇ ਜਿਹੜੇ ਮਨਬੁੱਧੀ ਜਾਂ ਕੋਈ ਜਿਸ ਤਰ੍ਹਾਂ ਨਸ਼ੇੜੀ ਹੁੰਦੇ ਨੇ, ਉਹ ਭੀੜ ਦੇ ਵਿੱਚ ਰਸ ਦੇ ਵਿੱਚ ਲੱਗ ਜਾਂਦੇ ਆ। ਜਿਸ ਤਰ੍ਹਾਂ ਕੋਈ ਸੰਗਤ ਜਿਹੜੀ ਆ ਉਦੋਂ ਵੇਸਲੀ ਹੋ ਜਾਂਦੀ ਆ, ਆਪਣੇ ਜਿਹੜੇ ਧਿਆਨ ਹਾਂ ਲੱਗ ਜਾਂਦਾ, ਲਿਵ 'ਚ ਜੋੜ ਲੈਂਦੇ ਆ ਅਤੇ ਉਹ ਧਿਆਨ ਨਹੀਂ ਦਿੰਦੇ।
ਇਹ ਧਿਆਨ ਵੀ ਗੁਰੂ ਚਰਨਾਂ 'ਚ ਲੱਗ ਜਾਂਦਾ ਹੈ।
ਉਹਨਾਂ ਦੇ ਖਾਸ ਕਰਕੇ ਜ਼ਿਆਦਾਤਰ ਚੋਰੀ ਉਹ ਜਿਹੜੇ ਕੁੜਤਾ ਪਜਾਮਾ ਪਾਉਂਦੇ ਆ ਉਹਨਾਂ ਦੀ ਵੱਖੀ ਵਾਲੀ ਜੇਬ 'ਚ ਹੁੰਦੀ ਆ, ਜਾਂ ਬੀਬੀਆਂ ਜਿਹੜੇ ਅੱਜ ਕੱਲ੍ਹ ਨਵੇਂ ਪਰਸ ਆਏ ਆ ਉਹਨਾਂ ਦੀ ਤੁਹਾਨੂੰ ਪਤਾ ਹੀ ਭਾਵੇਂ ਬਹੁਤ ਮਹਿੰਗਾ ਪਰਸ ਹੋਵੇ ਉਹਦੀ ਕੋਈ ਸੇਫਟੀ ਨਹੀਂ ਹੁੰਦੀ, ਉਹਦੀ ਪੂਰੇ ਉੱਤੇ ਕੋਈ ਜਿੱਪ ਨਹੀਂ ਲੱਗੀ ਹੁੰਦੀ, ਕੋਈ ਲੌਕ ਨਹੀਂ ਹੁੰਦਾ ਅਤੇ ਉਹ ਬੜੀ ਆਸਾਨੀ ਨਾਲ ਮੋਢੇ ਨਾਲ ਲਮਕਾਇਆ ਹੁੰਦਾ, ਉਹਨੂੰ ਨਹੀਂ ਪਤਾ ਹੁੰਦਾ, ਕਿਉਂਕਿ ਉਹਨਾਂ ਦਾ ਸਿੱਧਾ ਧਿਆਨ ਜੇ ਉਹ ਲੰਗਰ 'ਚ ਗਏ ਆ ਤਾਂ ਲੰਗਰ ਵਾਲੇ ਬੰਨੇ ਹੁੰਦਾ, ਜਾਂ ਜੇ ਮਹਾਰਾਜ ਦੇ ਸੱਚਖੰਡ ਜਾ ਰਹੇ ਉੱਧਰ ਧਿਆਨ ਹੁੰਦਾ, ਜੇ ਇਸ਼ਨਾਨ ਕਰਨ ਵੜਦੇ ਆ ਤਾਂ ਉਹਨਾਂ ਦਾ ਉੱਧਰ ਹੁੰਦਾ, ਫਿਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਡੀ ਚੋਰੀ ਵੀ ਹੋ ਸਕਦੀ ਹੈ।
ਮਤਲਬ ਸ਼ਰਾਰਤੀ ਜੇ ਗੁੰਡਾ ਅਨਸਰ ਉਹ ਪੂਰੇ ਸਰਗਰਮ ਰਹਿੰਦੇ ਆ। ਕਿੰਨੇ ਇੱਥੇ ਸਟਾਫ ਕਿੰਨਾ ਤੈਨਾਤ ਰਹਿੰਦਾ ਹਮੇਸ਼ਾ 24 ਘੰਟੇ?
CCTV room ਦੇ ਵਿੱਚ ਜਿਹੜਾ CCTV room ਦੇ ਜਿਹੜੇ ਆਪਰੇਟਰ ਨੇ ਉਹ ਤਿੰਨਾਂ ਸ਼ਿਫਟਾਂ 'ਚ 6-6 7-7 ਆਦਮੀ ਹੁੰਦੇ ਆ। ਉਸ ਤੋਂ ਇਲਾਵਾ ਸਿਵਲ ਦੇ ਵਿੱਚ ਜਿਹੜੀਆਂ ਤਿੰਨ ਸ਼ਿਫਟਾਂ 'ਚ 5-5 6-6 ਆਦਮੀ ਹੁੰਦੇ ਆ ਜੀ ਜਿਹੜੇ ਬਾਹਰ।
ਉਹ ਸ਼ਨੀ ਐਤਵਾਰ ਵਾਧੇ ਜਾਂਦੇ।
ਬਿਲਕੁਲ ਜੀ, ਉਹ ਕੈਮਰੇ ਦੇ ਜਿਵੇਂ ਜਿਵੇਂ ਕੋਈ ਪਤਾ ਲੱਗ ਜਾਵੇ ਵੀ ਚੋਰ ਜਿੱਧਰ ਨੂੰ ਗਿਆ ਵਾ, ਉਧਰ ਨੂੰ ਸਾਡੇ ਉਹ ਉਹਨਾਂ ਨੂੰ ਜਿਹੜਾ ਵਾ ਉਹਨਾਂ ਨੂੰ ਭੇਜ ਦਿੰਦੇ ਆ। ਅਸੀਂ ਇੱਥੋਂ ਤੱਕ ਹੋਇਆ ਵੀ ਸਾਡੇ ਜਿਹੜੇ ਕੈਮਰੇ ਦੀ ਨਿਗਾਹ ਦੇ ਨਾਲ ਅਸੀਂ ਬੱਸ ਸਟੈਂਡ ਜਾ ਕੇ, ਬੱਸ ਤੋਂ ਵੀ ਜਾ ਕੇ ਜਿਹੜੇ ਕਈ ਚੋਰਾਂ ਨੂੰ ਲਾਹਿਆ, ਜਾਂ ਰੇਲਵੇ 'ਤੇ ਜਾ ਕੇ, ਸਟੇਸ਼ਨ ਤੋਂ ਜਾ ਕੇ ਵੀ ਕਈ ਚੋਰ ਫੜ ਕੇ ਲਿਆਂਦੇ ਆ ਕੋ ਕੈਮਰੇ ਦੀ ਮਦਦ ਨਾਲ।
अच्छा साडी ना, क्या नाम है जी, कहाँ से आए?
गोवर्धन लाल जी आजना, गांव बसेड़ा, तहसील छुटराली, जिला प्रतापगढ़ से, राजस्थान से।
मोबाइल कहाँ गुम हो गया था मोबाइल आप
ये यहीं पर अंदर ही।
गिर गया था?
हाँ, मैं फ़ोन लगा के फिर चला गया, वो कहीं गिर गया, फिर बाहर गया, बाहर जाके मालूम पड़ा कि फ़ोन नहीं है। फिर वहाँ जाके साथ वाले से फ़ोन लिया, फिर बाद में नंबर लगा के फिर बोला, आप बोले कि 50 नंबर कमरे पर फ़ोन मिलेगा आपको।
अच्छा, तो अब यहाँ फ़ोन मिल गया आपको?
वहाँ से पूछे। हाँ, फ़ोन तो मिल गया साहब।
तो ये फ़ोन आपका?
हाँ जी।
तो कैसा लगा ये प्रबंध? 10 मिनट में फ़ोन मिल गया आपका वापस?
बहुत अच्छे हुआ, गुरुद्वार की दया है।
गुरु घर की कृपा है।
हाँ हाँ साहब, बाकी तो कोई मतलब नहीं।
ਕਹੂੰਗਾ ਜੀ, ਇਹ ਸਾਡਾ ਜਿਹੜਾ ਸਾਡਾ ਸਿਵਲ ਵਾਲਾ ਮੁੰਡਾ ਜਿਹੜਾ ਸਿਵਲ 'ਚ ਡਿਊਟੀ ਕਰਦਾ, ਇਹ ਮੋਬਾਈਲ ਲੱਭ ਕੇ ਲੈ ਕੇ ਆਇਆ। ਇਹ ਦੱਸੂਗਾ ਕਿਸ ਤਰ੍ਹਾਂ ਲੈ ਕੇ ਆਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕੀ ਨਾਮ ਹੈ
ਮੇਰਾ ਨਾਮ ਸਤਿੰਦਰਵੀਰ ਸਿੰਘ ਹੈ ਜੀ। ਤੇ ਵੀਰ ਜੀ, ਇਹਨਾਂ ਦਾ ਮੋਬਾਈਲ ਜਿਹੜਾ ਘੰਟਾ ਘਰ ਗੇਟ ਦੇ ਬਾਹਰਲੀ ਸਾਈਡ ਤੇ ਜਿਹੜਾ ਟੈਂਟ ਲੱਗਾ ਨਾ, ਉਹਦੇ ਥੱਲੇ ਲਵਾਰਸ ਪਿਆ ਸੀ ਜੀ। ਤੇ ਉੱਥੋਂ ਮੈਂ ਜਾ ਕੇ ਵੇਖਿਆ ਤੇ ਮੈਂ ਲਵਾਰਸ ਪਿਆ ਫੋਨ। ਫਿਰ ਮੈਂ ਫੋਨ ਉਹ ਚੱਕਿਆ ਤੇ ਲੈ ਕੇ ਇੱਥੇ ਜਮ੍ਹਾਂ ਕਰਵਾਤਾ ਜੀ। ਤੇ ਫਿਰ ਇਹਨਾਂ ਨਾਲ ਸੰਪਰਕ ਕੀਤਾ ਜੀ ਤੇ ਫਿਰ ਇਹ ਆਏ ਜੀ ਹੁਣ ਲੈਣ।
ਅੱਛਾ, ਖੁਸ਼ੀ ਹੁੰਦੀ ਹੈ ਇਸ ਤਰ੍ਹਾਂ ਦੀ ਨਾ ਕਿ
ਹਾਂਜੀ, ਇਹ ਬਹੁਤ ਖੁਸ਼ੀ ਹੁੰਦੀ ਜੀ ਜਦੋਂ ਕਿਸੇ ਦੀ ਇੱਦਾਂ ਮਦਦ ਕਰ ਸਕੀ।
ਇਹ ਵੀ ਗੁਰੂ ਰਾਮਦਾਸ ਦੀ ਕਿਰਪਾ ਹੈ ਕਿ ਸਾਰਾ ਸਟਾਫ ਤੁਹਾਡਾ ਇਮਾਨਦਾਰੀ ਨਾਲ ਕੰਮ ਕਰ ਰਿਹਾ।
ਹਾਂਜੀ, ਗੁਰੂ।
ਬਿਲਕੁਲ ਜੀ ਬਿਲਕੁਲ, ਇਹ ਤੇ ਬਾਬੇ ਦੀ ਕਿਰਪਾ ਜੀ ਬਿਲਕੁਲ। ਲੱਖਾਂ ਦੀ ਮੰਨ ਲਓ ਵੱਡੀ ਵੱਡੀਆਂ ਰਕਮਾਂ ਜਿਹੜੀਆਂ ਉਹ ਵੀ ਅਸੀਂ ਕਵਰ ਕਰਾ ਕੇ
ਅੱਛਾ, ਇਸ ਤਰ੍ਹਾਂ ਦਾ ਵੀ ਕੰਮ ਹੁੰਦਾ, ਪੈਸੇ ਵੀ ਭੁੱਲ ਜਾਂਦੇ ਲੋਕੀ?
ਬਿਲਕੁਲ ਜੀ, ਭੁੱਲ ਨਹੀਂ ਜਾਂਦੇ, ਕਈ ਵਾਰ ਚੋਰ ਕੋਲ ਹੁੰਦੇ ਆ। ਅਸੀਂ ਤੇ ਇੱਥੋਂ ਤੱਕ ਆ ਸਾਡੇ ਮੁੰਡੇ ਦੱਸਣਗੇ ਵੀ ਅੰਦਰ ਜਿਹੜੀ ਮੀਨਾਕਾਰੀ ਦੀ ਸੇਵਾ ਕਰਦੇ ਆ ਨਾ ਕਿ ਬਿੱਟੂ ਭਾਜੀ, ਉਹਨਾਂ ਦਾ ਅੰਦਰ ਮੋਬਾਈਲ ਨਿਕਲ ਗਿਆ ਤੇ ਉਹਨਾਂ ਨੂੰ ਪਤਾ ਹੀ ਨਹੀਂ ਵੀ ਸਾਡਾ ਮੋਬਾਈਲ ਨਿਕਲ ਗਿਆ। ਕੜਾਹ ਪ੍ਰਸ਼ਾਦ ਬਾਈ ਜਦੋਂ ਬਾਹਰ ਆਏ ਤੇ ਸਾਡੇ ਸਿੰਘ ਕਹਿੰਦੇ ਵੀ ਇੱਧਰ ਆਓ ਮਹਾਰਾਜ, ਤੁਹਾਡਾ ਮੋਬਾਈਲ ਨਿਕਲਿਆ। ਕਹਿੰਦਾ ਕਿੱਥੇ ਨਿਕਲਿਆ? ਵੇਖਿਆ ਤੇ ਮਤਲਬ ਮਹਿੰਗਾ ਸੀ ਲੱਖ 1.5 ਲੱਖ ਦਾ। ਇਹ ਦੱਸਣਗੇ ਕਿੱਦਾਂ ਉਹ ਕਿੱਦਾਂ ਉਹ ਮੋਬਾਈਲ ਕਿਸ ਤਰ੍ਹਾਂ ਪਤਾ ਲੱਗਾ ਵੀ ਉਹ ਨਿਕਲ ਗਿਆ ਵਿੱਚ ਪੈਸੇ ਜੀ।
ਭਾਜੀ ਕੀ ਤਜਰਬਾ ਦੱਸੋ ਸਾਨੂੰ, ਇਹ ਕਿਸ ਤਰ੍ਹਾਂ ਇਹ ਧਿਆਨ ਰੱਖਿਆ ਜਾਂਦਾ, ਕਿਸ ਤਰ੍ਹਾਂ ਇਹ ਬਹੁਤ ਵੱਡੀ ਸੇਵਾ ਜਿਹੜੀ ਤੁਸੀਂ ਕਰ ਰਹੇ ਹੋ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਮੈਂ ਇੱਥੇ as a CCTV incharge duty ਨਿਭਾ ਰਿਹਾ, ਸਾਹਿਬ ਸਿੰਘ ਮੇਰਾ ਨਾਂ ਹੈ ਅਤੇ ਮੇਰੇ ਨਾਲ ਮੇਰੇ ਪੰਜ ਆਪਰੇਟਰ ਇੱਕ ਸ਼ਿਫਟ 'ਚ ਕੰਮ ਕਰਦੇ ਆ ਅਤੇ ਇਹਨਾਂ ਦੇ ਨਾਲ ਛੇ ਜਿਹੜੇ ਸਿਵਲ 'ਚ ਡਿਊਟੀ ਕਰਦੇ ਬਾਹਰ, ਅਤੇ ਇਹ ਇਹਨਾਂ ਦਾ ਇੱਕ ਟੀਮ ਵਰਕ ਆ। ਲਾਈਕ ਆਪਾਂ ਪਹਿਲੋਂ ਕੋਈ ਕੰਪਲੇਂਟ ਆਉਂਦੀ ਆ, ਉਹਨੂੰ ਓਬਜ਼ਰਵ ਕਰਦੇ ਹਾਂ, ਪੂਰੇ ਕੈਮਰੇ ਚੈੱਕ ਕਰਦੇ ਹਾਂ ਕਿ ਹਾਂ ਕਿੱਥੇ ਕਿਹੜੀ ਘਟਨਾ ਵਾਪਰੀ ਆ। ਫਿਰ ਉੱਥੋਂ ਕੋਈ ਵੀ ਆਇਡੈਂਟੀ ਕਰੀਦਾ ਬੰਦਾ ਜਿਹਨੂੰ ਆਪਾਂ ਲੱਭਣਾ, ਜਿਹਨੇ ਕੋਈ ਚੋਰੀ ਕੀਤੀ ਹੁੰਦੀ ਜਾਂ ਕੁਛ ਵੀ, ਅਤੇ ਉਹ ਫਿਰ WhatsApp ਦੇ ਉੱਤੇ ਅਸੀਂ ਫੋਟੋ ਸੈਂਡ ਕਰੀਦੀ ਆ ਅਤੇ ਆਪਣੇ ਸਿਵਲ ਮੁੰਡੇ ਉੱਥੋਂ ਲੈ ਆਉਂਦੇ ਉਹਨੂੰ ਭੀੜ 'ਚੋਂ।
ਪੂਰੀ ਬਾਜ ਅੱਖ ਰਹਿੰਦੀ ਹੈ ਅੰਦਰ।
ਪੂਰੀ ਪੂਰੀ ਜੀ।
ਕੋਈ ਖਾਸ ਤਜਰਬਾ ਦੱਸੋ ਕੋਈ ਵੱਡੀ ਰਕਮ ਬਰਾਮਦ ਹੋਈ ਹੋਵੇ,
ਜੀ, ਤਜਰਬਾ ਇਹ ਹੈ ਕਿ ਹੁਣ ਸਾਨੂੰ ਸਾਰਿਆਂ ਨੂੰ ਇੱਥੇ 12 ਸਾਲ ਦੇ ਲਾਗੇ ਹੋ ਗਿਆ ਅਤੇ ਇਹ ਮੇਰੇ ਖਿਆਲ ਨਾਲ ਆਪਣੇ ਆਪ 'ਚ ਬਹੁਤ ਵੱਡਾ ਤਜਰਬਾ ਕਿ ਐਡਾ ਵੱਡਾ ਕੰਟਰੋਲ ਰੂਮ ਮੈਨੂੰ ਨਹੀਂ ਲੱਗਦਾ ਕਿ ਅੰਮ੍ਰਿਤਸਰ 'ਚ ਕਿਤੇ ਵੀ ਹੋਊਗਾ, ਕਿ ਜਿਸ ਲੱਖਾਂ ਦੇ ਹਿਸਾਬ ਨਾਲ ਸੰਗਤ ਨੂੰ ਕਵਰ ਕਰਨਾ ਅਤੇ ਉਹਨਾਂ ਦੀ ਨਿਗਰਾਨੀ ਰੱਖਣਾ ਬਹੁਤ ਵੱਡੀ ਗੱਲ ਆ ਸਾਡੇ।
ਉਹਨਾਂ ਦੀ ਸੇਫਟੀ ਵੀ, ਉਹਨਾਂ ਦੇ ਸਮਾਨ ਦੀ ਸੁਰੱਖਿਆ ਵੀ,
ਹਾਂਜੀ ਹਾਂਜੀ ਹਾਂਜੀ, ਕਿਉਂਕਿ ਚੋਰੀ ਦੇ ਨਾਲ ਨਾਲ ਸਾਡੇ ਕੋਲ ਇੱਕ ਮਿਸਿੰਗ ਦੀ ਕੰਪਲੇਂਟ ਬਹੁਤ ਜ਼ਿਆਦਾ ਆਉਣ ਡਈ ਆ ਕਿ ਬਜ਼ੁਰਗ ਗਵਾ ਜਾਂਦੇ, ਜਿਵੇਂ ਬੱਚੇ ਗਵਾ ਜਾਂਦੇ ਆ, ਉਹਨਾਂ ਨੂੰ ਲੱਭਣਾ ਅਤੇ ਉਹਨਾਂ ਨੂੰ ਪਰਿਵਾਰ ਦੇ ਨਾਲ ਮਿਲਾਉਣਾ ਬੜੀ ਵੱਡੀ ਗੱਲ ਹੁੰਦੀ, ਬਹੁਤ ਵੱਡੀ ਗੱਲ ਹੁੰਦੀ ਹੈ।
ਬੜੀ ਵੱਡੀ ਸੇਵਾ ਹੈ ਜੀ, ਜ਼ਿੰਮੇਵਾਰੀ ਵੀ ਇੱਕ। ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਆ ਕੇ ਸਰੋਵਰ ਦੇ ਕਿਨਾਰੇ ਖੜ੍ਹ ਕੇ ਸ਼ੂਟਿੰਗ ਕਰਨ ਲੱਗ ਜਾਂਦੇ ਆ, ਉਹ ਟਿਕਟੋਕ ਬਣਾਉਣ ਲੱਗ ਜਾਂਦੇ ਆ, ਉਹ ਉਹਨਾਂ ਨੂੰ ਵੀ ਆਬਜ਼ਰਵ ਕਰਦੇ ਹੋ ਫਿਰ?
ਜੀ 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 ਹਾਂਜੀ, ਇਹ ਵੀ ਬਹੁਤ ਵੱਡੀ ਦਿੱਕਤ ਆ। ਜੀ ਜੀ ਜੀ, ਇਹ ਆਪਣੇ ਜਿੰਨੇ ਵੀ ਪਰਿਕਰਮਾ 'ਚ ਮੁੰਡੇ ਜਿਹੜੇ ਡਿਊਟੀ ਕਰਦੇ, ਉਹਨਾਂ ਸਾਰਿਆਂ ਨੂੰ ਅਲਰਟ ਕੀਤਾ ਗਿਆ ਕਿ ਕਿਤੇ ਵੀ ਉਹਨਾਂ ਦੇ ਧਿਆਨ 'ਚ ਇਸ ਤਰ੍ਹਾਂ ਦਾ ਆਉਂਦਾ, ਉਹਨਾਂ ਨੂੰ ਇਮੀਡੀਏਟਲੀ 50 ਨੰਬਰ 'ਚ ਲੈ ਆਉਂਦੇ ਆ। ਕਿਉਂਕਿ ਕਈ ਵਾਰੀ ਹੁੰਦਾ ਕਿ ਔਨ the support ਅਸੀਂ ਡਿਲੀਟ ਕਰਦੇ ਹਾਂ, ਪਰ ਉਹ ਰੀਸਾਈਕਲ 'ਚ ਰਹਿ ਜਾਂਦਾ, ਫਿਰ ਉਹ ਚੰਗੀ ਤਰ੍ਹਾਂ ਸਰਚ ਮੋਬਾਈਲ 'ਚੋਂ ਲੱਭ ਕੇ ਡਿਲੀਟ ਕਰਨਾ ਪੈਂਦਾ ਸਾਨੂੰ।
ਅੱਛਾ, ਫਿਰ ਮੋਬਾਈਲ ਕਲੀਅਰ ਕਰਕੇ ਦਿੰਦੇ ਉਹਨਾਂ ਨੂੰ।
ਹਾਂ, ਕਲੀਅਰ ਕਰਕੇ ਫਿਰ ਉਹਨਾਂ ਨੂੰ ਸਮਝਾਈਦਾ ਵੀ ਹੈ ਕਿ ਤੁਸੀਂ ਕਿਸ ਹਿਸਾਬ ਨਾਲ ਇੱਥੇ ਫੋਟੋ ਖਿੱਚਣੀ ਹੈ ਜਾਂ ਕਿਸ ਤਰ੍ਹਾਂ ਰਹਿਣਾ ਗੁਰੂ ਘਰ।
ਤਾਂ ਬਿਲਕੁਲ ਬੜੀ ਵੱਡੀ ਸੇਵਾ ਜਿਹੜੀ ਉਹ ਨਿਭਾਈ ਜਾ ਰਹੀ ਹੈ। ਇੱਥੇ ਕੁਝ ਬਾਹਰ ਪੋਸਟਰ ਵੀ ਲੱਗੇ ਹੈ ਜਿਹੜੇ ਫੋਟੋਆਂ ਦੇ, ਉਹ ਕੀ ਹੈ?
ਉਹ ਜੀ ਮਿਸਿੰਗ ਦੇ ਜੀ, ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਕੋਈ ਘਰੋਂ ਮਿਸਿੰਗ ਹੋ ਗਿਆ ਅਤੇ ਉਹ ਇੱਥੇ ਹਰਿਮੰਦਰ ਸਾਹਿਬ ਆ ਜਾਂਦੇ, ਕਿਉਂਕਿ ਹਰਿਮੰਦਰ ਸਾਹਿਬ, ਹਾਂ, ਕਿਉਂਕਿ ਇਹ ਇੱਕ ਇਹੋ ਜਿਹੀ ਜਗ੍ਹਾ ਜਿੱਥੇ ਸਾਨੂੰ ਹਰ ਫੈਸਿਲਿਟੀ ਮਿਲਦੀ ਆ।
ਬਿਨਾਂ ਦੱਸੇ ਘਰੋਂ ਕੋਈ ਆ ਗਿਆ।
ਕੁੜੀਆਂ ਕਈ ਵਾਰੀ ਘਰੋਂ ਰੁੱਸ ਕੇ ਆ ਜਾਂਦੀਆਂ ਜਾਂ ਬੱਚੇ ਆ ਜਾਂਦੇ ਜਾਂ ਬਜ਼ੁਰਗ ਆ ਜਾਂਦੇ ਆ, ਅਤੇ ਉਹ ਮੋਸਟਲੀ ਇੱਥੋਂ ਲੱਭ ਜਾਂਦੇ ਆ।
ਆ ਦੇ ਇਹਨੂੰ ਆ ਕਵਰ ਕਰਾਈਏ ਨਾ।
ਚਲੋ,
ਠੀਕ ਆ ਭਾਜੀ।
ਅਜੇ ਨਹੀਂ, ਵਾਹਿਗੁਰੂ ਖਾਲਸਾ ਫਤਿਹ ਜੀ।
ਕੈਮਰਿਆਂ ਦਾ ਜੋ ਕੰਟਰੋਲ ਹੈ ਇੱਥੇ, ਉਹ ਅਸੀਂ ਅੱਜ ਤਸਵੀਰਾਂ ਸਾਂਝੀਆਂ ਕੀਤੀਆਂ। ਕਿਸ ਤਰ੍ਹਾਂ ਦੇ ਨਾਲ ਕਿੱਡੀ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਇਸ ਸਟਾਫ ਵੱਲੋਂ ਨਿਭਾਈ ਜਾ ਰਹੀ ਹੈ। 24 ਘੰਟੇ ਹਰ ਆਉਣ ਜਾਣ ਵਾਲੇ ਤੇ ਪੂਰੀ ਬਾਜ ਅੱਖ ਰੱਖੀ ਜਾਂਦੀ ਹੈ, ਕੋਈ ਮਰਿਆਦਾ ਦੀ ਉਲੰਘਣਾ ਨਾ ਕਰੇ, ਕੋਈ ਚੋਰ ਜਾਂ ਸ਼ਰਾਰਤੀ ਅਨਸਰ ਕਿਸੇ ਦਾ ਨੁਕਸਾਨ ਨਾ ਕਰੇ, ਕੋਈ ਮੋਬਾਈਲ ਜਾਂ ਪਰਸ ਜਾਂ ਕੱਪੜੇ ਚੋਰੀ ਨਾ ਕਰੇ, ਔਰ ਹਰ ਤਰ੍ਹਾਂ ਦੀ ਨਜ਼ਰ ਜਿਹੜੀ ਹੈ ਇਹਨਾਂ ਕੈਮਰਿਆਂ ਦੇ ਰਾਹੀਂ। 800 ਕੈਮਰਾ ਜਿਹੜਾ ਹੈ ਉਹ ਸ਼੍ਰੀ ਦਰਬਾਰ ਸਾਹਿਬ ਸਮੂਹ ਦੇ ਵਿੱਚ ਲਗਾਇਆ ਗਿਆ ਹੈ, ਜਿਸ ਦੇ ਨਾਲ ਚੱਪੇ ਚੱਪੇ ਤੇ ਬਾਜ ਅੱਖ ਜਿਹੜੀ ਹੈ ਉਹ ਇਹਨਾਂ ਸੇਵਾਦਾਰਾਂ ਵੱਲੋਂ ਰੱਖੀ ਜਾਂਦੀ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.